ਇਹ ਜਿਹੜੀ ਫਿਲਮ ਹੈ, ਇਹਦਾ ਨਾਮ ਹੈ ਲਗਜਰੀ ਲੇਡੀ।
ਹਮ
ਲਗਜ਼ਰੀ ਲੇਡੀ ਜਿਹਦੇ ਕੋਲ ਬਿਲ ਗੇਟਸ ਤੋਂ ਵੀ ਵੱਡਾ ਆਪਣਾ ਘਰ ਹੈ, ਉਹਦੇ ਕੋਲ ਆਪਣੇ ਹਰ ਟੌਪ ਨਾਲ ਮੈਚ ਕਰਦੀ ਗੱਡੀ ਹੈ, ਬੁਗਾਟੀ, ਰੂਬੀਕੌਨ, ਆਡੀ, ਪੋਰਸ਼ੇ, ਫਰਾਰੀ, ਆਪਣਾ ਜੈਟ ਹੈ, ਕਰੂਜ਼ ਹੈ, ਦੁਨੀਆ ਦੀ ਹਰ ਲਗਜ਼ਰੀ ਚੀਜ਼ ਹੈ, ਦੁਨੀਆ ਦੇ ਸਿਰ ਤੇ ਸਾਰੀ ਚੀਜ਼ਾਂ ਉਹਦੇ, ਜੋ ਵੀ ਦੁਨੀਆ 'ਚ ਹਰ ਚੀਜ਼ ਉਹਦੇ ਕੋਲ ਹੈ, ਰਾਈਟ?
ਹਮ
ਮਨੀ ਹਾਈਸਟ ਵਾਲੀ ਜਿੰਨੀ ਕੈਮਰਾ ਟੀਮ ਹੈ, ਉਹ ਸਾਰੀ ਮਨੀ ਹਾਈਸਟ ਵਾਲੀ ਹੈ।
ਅਸੀਂ ਪਹਿਲੇ ਕਿਉਂ ਨਹੀਂ ਇਹ ਫਿਲਮ ਬਾਰੇ ਡਿਸਕਸ ਕੀਤੀ?
ਸੀਲੋ ਦਾ ਸੈਡ ਡਾਇਲੋਗ ਹੈ, ਪੀਲੋ ਮੈਂ ਕਦੀ ਗੋਲਗੱਪੇ ਖਾ ਕੇ ਨਹੀਂ ਵੇਖੇ। ਤੇ ਇੱਥੇ ਕਹਾਂ ਹੈ?
ਕਿਵੇਂ ਦੇ ਹੁੰਦੇ ਆ? ਮੈਂ ਅੱਗੋਂ ਬੋਲੂੰਗੀ। ਹਾਂ, ਕਿਵੇਂ ਦੇ ਹੁੰਦੇ ਆ
ਹਾਂ ਹਾਂ
ਕਿ ਜਿੰਨੀ ਵਧੀਆ ਸਕ੍ਰਿਪਟ ਹੈ, ਮੈਨੂੰ ਨਾ ਨਹੀਂ ਕਰ ਸਕਦੀ, ਪਰ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ ਵੀ ਜੇ ਤੁਸੀਂ ਇਹੋ ਜਿਹੀ ਮੈਨੂੰ ਇੱਕ ਸਕ੍ਰਿਪਟ ਦੀ ਇੱਕ ਲਾਈਨ ਲਈ ਇੱਕ ਵਾਰੀ ਵੀ ਮੀਟਿੰਗ ਤੇ ਦੁਬਾਰਾ ਬੁਲਾਇਆ ਨਾ, ਮੈਂ ਤੁਹਾਡੇ ਬਿਨਾਂ ਗਲਾਸ ਵਾਲੇ ਚਸ਼ਮੇ ਤੋਂ ਤੁਹਾਡੀ ਆਈਜ਼ ਬ੍ਰੇਕ ਕਰ ਦੂੰਗੀ।
ਜੀ, ਹਾਂਜੀ। ਮੈਨੂੰ ਲੱਗਦਾ ਕਿ ਤੁਹਾਨੂੰ ਇਹ ਇਹ ਸੋਚ ਰਹੇ ਹੋ ਤੁਸੀਂ ਪੁਆਇੰਟ is, so story ਸੁਣਾਵਾਂ ਤੁਹਾਨੂੰ ਫਿਰ ਮੈਂ?
ਹਾਂ।
ਤੁਸੀਂ ਚੋਰੀ ਚੋਰੀ ਸਮਾਈਲ ਕਰ ਰਹੇ ਹੋ, ਜਦੋਂ ਮੈਂ ਇੱਧਰ ਦੇਖਦਾ ਤੇ ਮੈਨੂੰ ਦੇਖ ਕੇ ਸਮਾਈਲ ਕਰਦੇ ਹੋ। I got you, I got you, I got you. Okay, yeah, you smiling, you smiling. Okay, ਦੇਖੋ ਜੀ, ਹੁਣ ਲੱਗਦਾ ਆਈਸ ਬ੍ਰੇਕ ਹੋ ਗਈ ਹੈ।
ਹਾਂ, ਹੋ ਗਏ।
You know me very well, who I am. I know who you are, and uh, you can have water.
No, I don't I don't want it, thank you.
Yeah.
ਆਪਾਂ ਸਟੋਰੀ ਕਰੀਏ, ਚਲੋ।
Hmm ਸਟੋਰੀ ਤਾਂ ਤਾਨਿਆ ਜੀ ਇੰਨੀ ਕਮਾਲ ਦੀ ਆ, world will love your acting.
ਅੱਛਾ,
ਪਿਆਰ ਕਰ ਹੀ ਰਹੇ। ਇਹ ਤੋਂ ਬਾਅਦ ਤਾਂ ਡਬਲ ਹੋ ਜਾਏਗਾ, Hollywood, Bollywood, Bollywood, Tollywood,
ਮੰਨ ਲਿਆ।
all the wood, even wood and uh, okay. So ਇੱਕ ਰੋਮਾਂਟਿਕ ਡਰਾਮਾ ਹੈ, right?
Okay,
I appreciate your work, what you did in Sufna and all the films.
thank you.
Great. But ਇਹ ਜਿਹੜਾ ਰੋਲ ਹੈ ਨਾ ਮੈਂ ਤੁਹਾਨੂੰ ਦੇ ਰਿਹਾ, ਥੋੜਾ ਚੈਲੰਜਿੰਗ ਹੈ, ਰਾਈਟ?
ਅੱਛਾ,
ਤੁਹਾਨੂੰ ਐਂਬੂਲੈਂਸ ਚਲਾਉਣੀ ਆਉਂਦੀ ਹੈ?
ਹਾਂ।
ਇਨ ਕੇਸ ਜੇ ਨਹੀਂ ਵੀ ਆਉਂਦੀ ਤਾਂ ਵੀ ਕੋਈ ਨਹੀਂ, ਕਿਉਂਕਿ ਇਹ ਕਰੈਕਟਰ ਲਈ ਸਾਨੂੰ ਚਾਹੀਦਾ ਨਹੀਂ, ਇਹ ਉਦਾਂ ਹੀ ਜਾਣਨ ਲਈ ਆਈਸ ਬ੍ਰੇਕ ਹੋ ਜਾਂਦੀ ਹੈ, ਤੇ ਇਸ ਕਰਕੇ ਮੈਂ ਤੁਹਾਨੂੰ ਬਸ ਪੁੱਛ ਰਿਹਾ ਸੀ। ਅੱਛਾ, ਇਹ ਜਿਹੜੀ ਫਿਲਮ ਹੈ, ਇਹਦਾ ਨਾਮ ਹੈ ਲਗਜ਼ਰੀ ਲੇਡੀ।
ਹਮ
ਲਗਜ਼ਰੀ ਲੇਡੀ, ਇੱਕ ਲਾਈਨ ਦਾ ਮੈਂ ਤੁਹਾਨੂੰ ਸੁਣਾਉਣਾ, ਫੋਨ ਸਾਇਲੈਂਟ ਤੇ ਸਾਰੀ ਚੀਜ਼ਾਂ, ਓਕੇ, ਰਾਈਟ?
ਹਾਂ, ਸਭ ਸਾਈਡ।
ਫਿਲਮ ਦਾ ਨਾਮ ਤੁਹਾਨੂੰ ਮੈਂ ਦੱਸਦਾ। ਇੱਕ ਕੁੜੀ ਹੈ ਜਿਹਦੇ ਕੋਲ ਬਿਲ ਗੇਟਸ ਤੋਂ ਵੀ ਵੱਡਾ ਆਪਣਾ ਘਰ ਹੈ, ਉਹਦੇ ਕੋਲ ਆਪਣੇ ਹਰ ਟੌਪ ਨਾਲ ਮੈਚ ਕਰਦੀ ਗੱਡੀ ਹੈ, ਬੁਗਾਟੀ, ਰੂਬੀਕੌਨ, ਆਡੀ, ਪੋਰਸ਼ੇ, ਫਰਾਰੀ, ਆਪਣਾ ਜੈਟ ਹੈ, ਕਰੂਜ਼ ਹੈ, ਦੁਨੀਆ ਦੀ ਹਰ ਲਗਜ਼ਰੀ ਚੀਜ਼ ਹੈ, ਦੁਨੀਆ ਦੇ ਸਿਰ ਤੇ ਸਾਰੀ ਚੀਜ਼ਾਂ ਉਹਦੇ, ਜੋ ਵੀ ਦੁਨੀਆ 'ਚ ਹਰ ਚੀਜ਼ ਉਹਦੇ ਕੋਲ ਹੈ, ਰਾਈਟ?
ਹਮ
ਸੋ ਪਹਿਲਾ ਸ਼ਾਟ, ਕੁੜੀ ਦੇ ਸਿਰ ਤੇ ਹੈਟ ਹੈ, ਲੌਂਗ ਕੋਟ, ਪੈਰਾਂ 'ਚ ਹਾਈ ਨੈਕ ਸ਼ੂ, ਉਹ ਪਾ ਸਕਦੀ ਸੀ ਪਰ ਉਹਨੇ ਪਾਏ ਨਹੀਂ, ਰਾਈਟ? ਇਹ ਆਰਟਿਸਟ ਦੀ ਮਰਜ਼ੀ ਹੈ, ਮੈਂ ਆਰਟਿਸਟ ਨੂੰ ਫਰੀਡਮ ਦਿੰਦਾ, ਰਾਈਟ?
ਅੱਛਾ,
ਸੋ ਹੁਣ ਇੱਥੇ ਸ਼ੁਰੂ ਹੁੰਦਾ ਪਹਿਲਾ ਸ਼ਾਟ, ਕੁੜੀ ਉੱਠਦੀ ਹੈ, ਸੁਪਨਾ ਦੇਖ ਰਹੀ ਸੀ, ਇਹ ਸਾਰੀਆਂ ਚੀਜ਼ਾਂ ਸੁਪਨੇ 'ਚ ਹੈ, ਆਪਾਂ ਨਹੀਂ ਦਿਖਾਣੀਆਂ ਫਿਲਮ 'ਚ, ਰਾਈਟ? ਉਹ ਤੋਂ ਬਾਅਦ ਜਿਹੜਾ ਪਹਿਲਾ ਸ਼ਾਟ ਹੈ, ਰੀਅਲ 'ਚ ਜਿਹੜੀ ਹੀਰੋਇਨ ਹੈ, ਮਤਲਬ ਤਾਨਿਆ ਹੈ, ਉਹਨੇ ਸਕੂਲ ਦੀ ਵਰਦੀ ਪਾਈ ਹੋਈ ਹੈ ਤੇ ਆਪਣੇ ਬਸਤੇ 'ਚ ਮਿਡ ਡੇ ਮੀਲ ਲਈ ਕੌਲੀ ਚਮਚਾ ਪਾ ਕੇ ਲੇਡੀ ਸਾਈਕਲ ਤੇ ਘਰੋਂ ਨਿਕਲਦੀ ਹੈ।
ਅੱਛਾ।
ਸ਼ਾਟ ਇਮੇਜਿਨ ਕਰ ਰਹੇ ਹੋ?
ਕਰ ਰਹੀ।
ਕੌਲੀ ਚਮਚਾ, ਟਕ ਟਕ, ਸਾਊਂਡ ਇਫੈਕਟਸ.
ਮੈਂ ਇਮੇਜਿਨ ਕਰ ਰਹੀ ਹਾਂ ਕਿ ਲਗਜ਼ਰੀ ਟੌਪ ਨਾਲ ਮੈਚ ਕਰਦੀ ਗੱਡੀਆਂ ਲਈ ਕੁ- ਕੁੜੀ ਸਾਈਕਲ ਤੇ ਆਪਣੇ ਸਕੂਲ ਬੈਗ 'ਚ ਚਮਚ ਤੇ ਕਟੋਰੀ ਲੈ ਕੇ।
Great, look at the level of writing.
What a transformation, Lakha, what a transformation.
Thank you, thank you, thank you. Okay, ਉਹ ਤੋਂ ਬਾਅਦ ਕੀ ਹੈ ਤੇ ਮਿਡ ਡੇ ਮੀਲ ਉਹਨੇ ਪਾ ਲਈ। ਮਾੜਾ ਜਿਹਾ ਅੱਗੇ ਜਾਂਦੀ ਹੈ ਤੇ ਉਹਦੀ ਦੂਜੀ ਸਹੇਲੀ ਰਲ ਜਾਂਦੀ ਹੈ, ਉਹ ਵੀ ਸਾਈਕਲ ਤੇ ਹੁੰਦੀ ਹੈ। ਦੋਨਾਂ ਕੋਲ ਵੱਖਰੇ ਵੱਖਰੇ ਸਾਈਕਲ ਹੈ। ਉਹ ਇੱਕੋ ਸਾਈਕਲ ਤੇ ਵੀ ਜਾ ਸਕਦੀਆਂ ਸੀ, ਪਰ ਆਪਾਂ ਪ੍ਰੋਡਿਊਸਰ ਦਾ ਪੈਸਾ ਲੱਗਦਾ ਦਿਖਾਉਣਾ, ਇਸ ਕਰਕੇ ਵੱਖਰਾ ਵੱਖਰਾ cycle.
ਹਾਂ,
You got my point? Yeah.
Yeah, I got it.
ਤੇ ਇੱਥੇ ਹੀਰੋਇਨ ਦਾ ਸੈਡ ਡਾਇਲੋਗ ਆਉਂਦਾ ਹੈ ਕਿ ਸੀਲੋ, ਤੇਜ਼ ਚਲਾ, ਲੇਟ ਪਹੁੰਚੇ ਤੇ ਹਿਸਾਬ ਹਿਸਾਬ ਵਾਲੇ ਮਾਸਟਰ ਨੇ ਕੁੱਟਣਾ ਹੈ। ਸਾਈਕਲ ਤੇਜ਼ ਚਲਾ, ਜੇ ਲੇਟ ਪਹੁੰਚੇ ਤਾਂ ਹਿਸਾਬ ਵਾਲੇ ਮਾਸਟਰ ਨੇ ਕੁੱਟਣਾ ਹੈ।
ਹਮ
Sad dialogue, right? Camera ਅੱਗੇ ਅੱਗੇ ਚੱਲ ਰਿਹਾ, ਫੈਂਟਮ ਕਾਰ, ਮੇ ਮੇਬੈਕ ਕਾਰ, ਉਹਦੇ ਚ ਨਾਲ ਨਾਲ ਕੈਮਰਾ ਜਿਹੜਾ ਟਰੈਵਲ ਕਰ ਰਿਹਾ। ਹਾਂਜੀ, ਕੁੜੀ ਸਾਈਕਲ ਤੇ।
ਅੱਛਾ, ਤੇ ਕੁੜੀ ਸਾਈਕਲ ਤੇ।
ਓਕੇ, ਇਹ ਕੈਮਰਾ ਜਿਹੜਾ ਟੀਮ ਸਾਰੀ ਜਿਹੜੀ ਕੈਮਰੇ ਵਾਲੀ ਟੀਮ ਹੈ ਨਾ, ਮਨੀ ਹਾਈਸਟ ਵਾਲੀ ਹੈ।
ਮੈਨੂੰ ਕੀ ਲੱਗਦਾ ਹੈ
ਹੂੰ
ਕਿ ਸਟੋਰੀ ਇੱਥੇ ਰੋਕਦੇ ਹਾਂ, ਇਸ ਤੋਂ ਬਾਅਦ
ਨਹੀਂ ਨਹੀਂ, ਲੋਕਾਂ ਦਾ ਇੰਟਰਸਟ ਬਣਿਆ ਹੋਇਆ ਪੂਰਾ, ਹੁਣ ਰੋਕ ਨਹੀਂ ਸਕਦੇ, ਫਿਲਮ ਚੱਲ ਰਹੀ ਸੀ।
ਪਰ ਅਸੀਂ, ਚਲੋ, ਮੈਂ ਡਿਸਕਲੋਜ਼ ਨਹੀਂ ਸੀ ਕਰਨਾ ਚਾਹੁੰਦੀ।
ਨਹੀਂ, ਕਰੋ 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 ਕਰੋ, ਚਲੋ ਰਹਿਣ ਦੋ, ਕੋਈ ਗੱਲ ਨਹੀਂ, ਅੱਗੇ ਚੱਲਦੇ ਹਾਂ।
ਮੈਨੂੰ ਇਹ ਲੱਗਦਾ ਸੀ।
ਮਨੀ ਹਾਈਸਟ ਵਾਲੀ ਜਿੰਨੀ ਕੈਮਰਾ ਟੀਮ ਹੈ, ਉਹ ਸਾਰੀ ਮਨੀ ਹਾਈਸਟ ਵਾਲੀ ਹੈ। ਕੀ ਕਹਿ ਰਹੇ ਸੀ ਤੁਸੀਂ? ਕੁਝ ਕਹਿ?
ਨਹੀਂ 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 ਨਹੀਂ, ਚਲੋ।
ਅੱਛਾ, ਦੋਵੇਂ ਕੁੜੀਆਂ ਕੋਈ ਤੀਹ ਪੈਂਤੀ ਕਿਲੋਮੀਟਰ ਸਾਈਕਲ ਚਲਾਉਂਦੀਆਂ।
ਅੱਛਾ।
ਹੂੰ ਤੇ ਹੁਣ ਜਿਹੜਾ ਤੀਹ ਕਿਲੋਮੀਟਰ ਜਿਹੜਾ ਹੈਗਾ, ਉਹ ਕੁੜੀ ਨੇ ਆਪ ਸਾਈਕਲ ਚਲਾਉਣਾ ਤੇ ਇੰਨਾ ਸਾਈਕਲ ਤੁਸੀਂ ਆਪ ਚਲਾਉਣਾ ਫਿਲਮ ਦੇ ਵਿੱਚ। ਤੀਹ ਪੈਂਤੀ ਕਿਲੋਮੀਟਰ ਰੋਜ਼ ਸਾਈਕਲ ਚਲਾਉਣਾ, ਅੱਜ ਤੋਂ ਹੀ ਪ੍ਰੈਕਟਿਸ ਸ਼ੁਰੂ ਕਰ ਦਿਓ, ਰਾਈਟ? ਇੱਥੇ ਐਂਟਰੀ ਹੁੰਦੀ ਹੈ ਸ਼ਕੀਰਾ ਦੀ।
ਅੱਛਾ।
ਹੂੰ ਜਿਹੜਾ ਬਹੁਤ ਸ਼ਕੀਰਾ ਜਿਹੜਾ ਹੈ ਨਾ, ਫੇਮਸ ਪੰਜਾਬੀ Song ਜਿਹੜਾ ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦੀ ਜਾਊਂ, ਇਹ ਸ਼ਕੀਰਾ ਰੀਕ੍ਰੀਏਟ ਕਰ ਰਹੀ ਹੈ।
ਅੱਛਾ, ਤਾਂ ਬਹੁਤ ਵੱਡੀ ਫਿਲਮ ਹੈ।
ਹਾਂਜੀ, ਸੋ ਤੁਹਾਨੂੰ ਅਰੇ
ਅਸੀਂ ਪਹਿਲੇ ਕਿਉਂ ਨਹੀਂ ਇਹ ਫਿਲਮ ਬਾਰੇ ਡਿਸਕਸ ਕੀਤਾ?
ਤੁਹਾਨੂੰ ਮੈਂ ਦੱਸ ਰਿਹਾ, ਪਹਿਲਾਂ ਆਈਸ ਬ੍ਰੇਕ ਕਰ ਰਹੇ ਸੀ ਨਾ, ਇੱਕ ਦੂਜੇ ਨੂੰ ਜਾਣ ਲਈਏ।
Oh my God, what a wonderful script you have.
So Shakira ਗਾਣਾ ਗਾਏਗੀ, ਬਹਿ ਜਾ ਮੇਰੇ ਸਾਈਕਲ ਤੇ ਟੱਲੀਆਂ ਵਜਾਉਂਦੀ ਜਾਊਂਗੀ, ਫਿਲਮ ਆਇਆ ਤੁਹਾਡੇ ਤੇ ਜਾਏਗਾ। ਸ਼ਕੀਰਾ ਨੂੰ ਸਾਰੀ ਪੇਮੈਂਟ ਹੋ ਚੁੱਕੀ ਹੈ, ਉਹ ਮਨਾ ਵੀ ਨਹੀਂ ਕਰੇਗੀ ਕਿਉਂਕਿ ਸਾਡੇ ਫੈਮਿਲੀ ਰਿਲੇਸ਼ਨਸ ਨੇ ਸ਼ਕੀਰਾ ਦੇ ਨਾਲ, ਰਾਈਟ?
Oh,
ਯਾ, ਓਕੇ। ਗਾਣਾ ਖਤਮ ਹੁੰਦਾ ਜਿਹੜਾ ਸ਼ਕੀਰਾ ਦਾ ਪੂਰਾ ਚੱਲੇਗਾ।
hmm
ਅੱਗੇ ਉਹਨਾਂ ਨੂੰ ਰਸਤੇ 'ਚ ਇੱਕ ਮੁੰਡਾ ਖੜਾ ਮਿਲਦਾ ਉੱਥੇ, ਠੀਕ ਹੈ? ਉਹ ਉਹਨਾਂ ਨੂੰ ਹੱਥ ਦਿੰਦਾ, ਮਤਲਬ ਲਿਫਟ ਮੰਗਦਾ ਕਿ ਮੈਨੂੰ ਵੀ ਨਾਲ ਲੈ ਜਾਓ, ਅੱਧਾ ਸਾਈਕਲ ਮੈਂ ਚਲਾ ਲੂੰਗਾ।
hmm
ਕੁੜੀ 'ਚ ਪੂਰਾ ਐਟੀਟਿਊਡ, ਮਤਲਬ ਤੁਹਾਡੇ 'ਚ ਗੁੱਸਾ ਹੈ। ਉਹ ਮੁੰਡੇ ਲਾਗੇ ਸਾਈਕਲ ਖੜਾ ਕਰਦੀ ਹੈ ਤੇ ਬੜੇ ਪਿਆਰ ਨਾਲ ਕਹਿੰਦੀ ਹੈ, ਆਪਾਂ ਨਹੀਂ ਲੈ ਕੇ ਜਾਣਾ, ਸਾਈਕਲ ਦੀ ਕਾਠੀ ਮਾੜੀ ਹੈ, ਡੰਡਾ ਟੁੱਟ ਜੂਗਾ। ਠੀਕ ਹੈ ਜੀ। ਕੁੜੀਆਂ ਅੱਗੇ ਤੁਰ ਪੈਂਦੀਆਂ। ਪੰਜ ਕਿਲੋਮੀਟਰ ਬਾਅਦ ਉਹਨਾਂ ਨੂੰ ਰਿਅਲਾਈਜ਼ ਹੁੰਦਾ ਹੈ ਕਿ ਉਹ ਮੁੰਡਾ ਸਮਾਰਟ ਸੀ, ਸਾਨੂੰ ਉਹਨੂੰ ਲਿਫਟ ਦੇਣੀ ਚਾਹੀਦੀ ਸੀ। ਉਹ ਮੁੰਡੇ ਨੂੰ ਲੱਭਣ ਵਾਪਸ ਆਉਂਦੀਆਂ, ਪਰ ਉਹ ਮੁੰਡਾ ਉਹਨਾਂ ਨੂੰ ਉੱਥੇ ਨਹੀਂ ਮਿਲਦਾ।
ਫਿਰ ਤੇ ਇਹਦੇ ਐਕਸਟਰਾ ਚਾਰजेस ਲੱਗਣਗੇ। ਪੈਂਤੀ ਕਿਲੋਮੀਟਰ ਤੋਂ ਪੰਜ ਕਿਲੋਮੀਟਰ ਪਿੱਛੇ ਆਉਣਾ ਤੇ ਪੰਜ ਕਿਲੋਮੀਟਰ ਅੱਗੇ ਜਾਣਾ, ਦਸ ਕਿਲੋਮੀਟਰ ਐਡ ਅਪ ਹੋ ਗਿਆ।
ਪੇਮੈਂਟ ਕਰ ਦਾਂਗੇ, ਕੋਈ ਗੱਲ ਨਹੀਂ। ਤੁਸੀਂ ਦੱਸ ਦਿਓ ਕਿੰਨਾ ਐਕਸਟਰਾ ਪੇਮੈਂਟ ਹੈ, ਟੀਮ ਨੂੰ ਦੱਸ ਦਿਓ। ਅੱਗੇ ਚੱਲਦੇ ਹਾਂ। ਸੀਲੋ ਤੇ ਪੀਲੋ, ਰਾਈਟ, ਤੁਸੀਂ ਦੋਨੋਂ ਸਹੇਲੀਆਂ ਉਹਨੂੰ ਲੱਭਦੀਆਂ ਲੱਭਦੀਆਂ ਥੱਕ ਕੇ ਇੱਕ ਗੋਲਗੱਪੇ ਦੀ ਰੇਹੜੀ ਕੋਲ ਪਹੁੰਚ ਜਾਂਦੀਆਂ ਤੇ ਸੀਲੋ ਦਾ ਇੱਥੇ ਸੈਡ ਡਾਇਲੋਗ ਹੈ।
ਹਾਏ,
ਸੀਲੋ ਦਾ ਸੈਡ ਡਾਇਲੋਗ ਹੈ, ਪੀਲੋ ਮੈਂ ਕਦੀ ਗੋਲਗੱਪੇ ਖਾ ਕੇ ਨਹੀਂ ਵੇਖੇ। ਤੇ ਇੱਥੇ ਕਹਾਂ ਹੈ, ਹਾਂ ਹਾਂ ਠੀਕ ਹੈ, ਇਹ ਡਾਇਲੋਗ ਹੋਇਆ।
ਕਿਵੇਂ ਦੇ ਹੁੰਦੇ ਆ? ਮੈਂ ਅੱਗੋਂ ਬੋਲੂੰਗੀ। ਹਾਂ, ਕਿਵੇਂ ਦੇ ਹੁੰਦੇ ਆ?
ਤੇ ਇੱਥੇ ਕਹਾਣੀ 'ਚ ਇੱਕ ਟਵਿਸਟ ਹੈ। ਉਹ ਕੀ ਦੇਖਦੀ ਹੈ, ਗੋਲਗੱਪੇ ਵਾਲਾ ਉਹੀ ਮੁੰਡਾ ਹੈ ਜਿਨ੍ਹਾਂ ਨੂੰ ਉਹ ਲੱਭ ਰਹੀਆਂ ਸੀ, ਜਿਹਨੂੰ ਉਹਨਾਂ ਨੇ ਲਿਫਟ ਦੇਣ ਤੋਂ ਮਨਾ ਕਰ ਦਿੱਤਾ ਸੀ।
ਹਾਂ, ਅੱਛਾ,
ਯੈਸ, ਇਹ ਟਵਿਸਟ ਹੈ। ਉਹ ਯਮੀ ਯਮੀ ਕਰਕੇ ਸਾਰੇ ਪੈਸੇ ਦੇ ਗੋਲਗੱਪੇ ਖਾ ਜਾਂਦੀਆਂ। ਲਾਸਟ 'ਚ ਉਹ ਮੁੰਡੇ ਨੂੰ ਕਹਿੰਦੀਆਂ ਕਿ ਇੱਕ ਦਹੀਂ ਵਾਲੀ ਪਾਪੜੀ ਦੇ ਦੇ, ਤੇ ਮੁੰਡਾ ਮਨਾ ਕਰ ਦਿੰਦਾ ਹੈ। ਤੇ ਇਸ ਗੱਲ ਤੇ ਉਹਨਾਂ ਦੀ ਲੜਾਈ ਹੋ ਜਾਂਦੀ, ਕਿਉਂਕਿ ਕੁੜੀਆਂ ਨੇ ਸਵੇਰੇ ਮਨਾ ਕੀਤਾ ਹੁੰਦਾ, ਮੁੰਡਾ ਇੱਥੇ ਮਨਾ ਕਰ ਦਿੰਦਾ, ਹਿਸਾਬ ਬਰਾਬਰ।
ਸਸਪੈਂਸ।
ਯੈਸ। ਤੇ ਪਾਪੜੀ ਪਿੱਛੇ ਮੁੰਡੇ ਤੇ ਕੁੜੀਆਂ ਦੀ ਬਹਿਸ ਹੋ ਜਾਂਦੀ ਹੈ। ਫਿਰ ਗੁੱਸੇ 'ਚ ਉੱਥੋਂ ਨਿਕਲਦੀਆਂ ਤੇ ਜਦ ਸਕੂਲ ਕੋਲ ਪਹੁੰਚਦੀਆਂ ਤੇ ਉਹਨਾਂ ਨੂੰ ਯਾਦ ਆਉਂਦਾ ਹੈ ਕਿ ਅੱਜ ਫੀਸ ਦੇਣ ਦਾ ਆਖਰੀ ਦਿਨ ਸੀ।
ਤੇ ਉਹਦੇ ਗੋਲਗੱਪੇ ਖਾ ਲਏ।
Yes, you are getting the story, you are you are in the top.
Oh, wonderful, wonderful, mind blowing.
Yes yes yes, ਹਾਂ Yes, ਕਿ ਜਿਹੜੀ ਆਪਾਂ ਫੀਸ ਦੇਣੀ ਸੀ ਉਹਦੇ ਆਪਾਂ ਗੋਲ ਗੱਪੇ ਖਾ ਲਏ ਆ। ਸੈਡ ਬੈਕਗ੍ਰਾਉਂਡ ਸਕੋਰ ਹੈ ਨਾ, ਬਹੁਤ ਜ਼ਿਆਦਾ ਸੈਡ, ਰੋਣਾ ਧੋਣਾ, ਕੁੜੀਆਂ ਨੂੰ ਟੈਨਸ਼ਨ, ਕੀ ਕਰੀਏ ਹੁਣ ਪੈਸੇ ਆਪਾਂ ਗੋਲ ਗੱਪੇ ਖਾ ਚੁੱਕੇ।
ਮਿਊਜ਼ਿਕ ਪ੍ਰੈਕੀ ਤੋਂ ਕਰਾਵਾਂਗੇ।
ਹਾਂ, ਸਾਰੇ ਜਣੇ ਕਰਨਗੇ, ਜਿੰਨੇ all over world music directors ਹੈ ਉਹ ਇਸ ਫਿਲਮ ਦਾ ਮਿਊਜ਼ਿਕ ਕਰ ਰਹੇ।
ਅੱਛਾ, very good.
Yes, so background score ਹੈ ਨਾ, ਐਕਸਟ੍ਰੀਮ ਵਾਈਡ ਸ਼ਾਟ ਆਂਦਾ, ਇੱਥੇ ਸਾਰੀਆਂ ਚੀਜ਼ਾਂ ਫੇਡ ਹੋ ਜਾਂਦੀਆਂ, ਲਾਈਟ ਆਫਸ, ਇੰਟਰਵਲ, ਇੱਥੇ ਇੰਟਰਵਲ ਹੋ ਜਾਂਦਾ। ਹੁਣ ਇੰਟਰਵਲ ਤੋਂ ਬਾਅਦ ਸੀਲੋ ਤੇ ਪੀਲੋ ਗੈਟ ਵੈਰੀ ਅਪਸੈਟ, ਤੇ ਇੱਥੇ ਵੀ ਕਲੇਰ ਕੰਠ ਦਾ ਇੱਕ ਸੈਡ Song ਹੈ ਜਿਹੜਾ ਗਾ ਰਿਹਾ ਐਨਰੀਕੇ,
Oh, English version, D J mix, very nice, very nice.
D J mix. ਯਾ ਉਹ ਵੀ ਆਪਾਂ Recreate ਕਰਾਂਗੇ ਬਸ ਜੀ।
ਕੌਣ ਹੈ ਰਾਈਟਰ, ਕੌਣ ਹੈ ਸਟੋਰੀ?
ਐਨਰੀਕੇ ਦੀ ਆਵਾਜ਼ 'ਚ ਗਾਣਾ ਚੱਲੂਗਾ। ਹੁਣ ਨਾ ਕੁੜੀਆਂ ਵਾਪਸ ਘਰ ਵੀ ਨਹੀਂ ਜਾ ਸਕਦੀਆਂ, ਕਿਉਂਕਿ ਦੇਖੋ ਘਰ ਜਾਣਗੀਆਂ ਕੁੱਟ ਪਏਗੀ। ਉਹ ਫੀਸ ਅਰੇਂਜ ਕਰਨ ਲਈ ਸ਼ਹਿਰ ਨੂੰ ਤੁਰ ਪੈਂਦੀਆਂ। ਸਾਹਮਣੇ ਇੱਕ ਪੈਲੇਸ 'ਚ ਵੀਆਈਪੀ ਮੈਰਿਜ ਹੋ ਰਹੀ ਹੁੰਦੀ ਹੈ। ਉਹ ਸੋਚਦੀਆਂ ਕਿ ਆਪਾਂ ਲਾੜੇ ਲਾੜੀ ਲਾਗੇ ਖੜ ਜਾਂਗੇ, ਬਾਹਰਨੇ ਫੜੀ ਜਾਵਾਂਗੇ ਤੇ ਸਾਡੀ ਫੀਸ ਵਾਲੇ ਪੈਸੇ ਇਕੱਠੇ ਹੋ ਜਾਣਗੇ, ਰਾਈਟ।
ਅੱਛਾ, ਨਾਈਸ ਨਾਈਸ।
ਤੇ ਜਿੱਦਾਂ ਹੀ ਉਹ ਆਪਣਾ ਸਾਈਕਲ ਪਾਰਕਿੰਗ 'ਚ ਲਾਉਣ ਲੱਗਦੀਆਂ, ਉਹਨਾਂ ਨੂੰ ਉਹੀ ਮੁੰਡਾ ਮਿਲਦਾ ਜਿਹਨੂੰ ਉਹਨਾਂ ਨੇ ਸਵੇਰੇ ਲਿਫਟ ਦੇਣ ਤੋਂ ਮਨਾ ਕੀਤਾ ਸੀ, ਮਤਲਬ ਗੋਲਗੱਪੇ ਵਾਲੀ ਰੇਹੜੀ ਵਾਲਾ ਮੁੰਡਾ।
ਪਾਰਕਿੰਗ ਚ
ਹਾਂ, ਉਹ ਵੀ ਪਾਰਕਿੰਗ 'ਚ ਹੈ। ਸਸਪੈਂਸ। ਅੱਗੇ ਚੱਲਦੇ ਹਾਂ, ਠੀਕ ਹੈ ਜੀ। ਮੁੰਡੇ ਨਾਲ ਬਹਿਸ ਨੂੰ ਅਵੋਇਡ ਕਰਨ ਲਈ ਸੀਲੋ ਪੀਲੋ ਨੂੰ ਕਹਿੰਦੀ ਹੈ ਕਿ ਮੇਰੇ ਕੋਲ ਮੇਰੇ ਡੈਡੀ ਦਾ ਏਟੀਐਮ ਕਾਰਡ ਪਿਆ, ਆਪਾਂ ਏਟੀਐਮ ਚੱਲਦੇ ਹਾਂ, ਡੈਡੀ ਨੂੰ ਮੈਂ ਕੋਈ ਬਹਾਨਾ ਲਾ ਦੂੰਗੀ। ਤੇ ਜਦੋਂ ਉਹ ਪੈਸੇ ਕਢਾਉਣ ਲੱਗਦੀਆਂ ਤੇ ਕੀ ਦੇਖਦੀਆਂ, ਉੱਥੇ ਵੀ ਸੇਮ ਮੁੰਡਾ, ਉਹੀ ਲਿਫਟ ਵਾਲਾ, ਰੇਹੜੀ ਵਾਲਾ, ਪਾਰਕਿੰਗ ਵਾਲਾ, ਹੁਣ ਇੱਥੇ ਐਜ਼ ਅ ਸਿਕਿਉਰਿਟੀ ਗਾਰਡ ਖੜਾ ਹੈ।
ਵੰਡਰਫੁਲ ਰੋਲ। ਜੋ ਵੀ ਮੁੰਡਾ ਇਹ ਫਿਲਮ ਕਰੇਗਾ ਨਾ, ਉਹਦੀ ਕਿਸਮਤ ਚਮਕ ਜਾਏਗੀ।
ਤੇ ਉਸ ਤੋਂ ਬਾਅਦ ਕੀ ਹੈ, ਪਾਰਕਿੰਗ ਵਾਲਾ ਮੁੰਡਾ ਬਣ ਕੇ ਖੜਾ, ਠੀਕ ਹੈ ਜੀ। ਦੋਵਾਂ ਨੂੰ ਗੁੱਸਾ ਚੜ੍ਹਦਾ ਹੈ ਤੇ ਉੱਥੇ ਸੀਲੋ ਤੇ ਪੀਲੋ ਦਾ ਰੌਂਗਟੇ ਖੜੇ ਕਰਨ ਵਾਲਾ ਡਾਇਲੋਗ ਹੈ। ਉਹ ਦੋਨੋਂ ਕੁੜੀਆਂ ਉਹ ਮੁੰਡੇ ਨੂੰ ਕਹਿੰਦੀਆਂ, I will see you in court.
ਹੁਣ ਕੋਰਟ 'ਚ ਕੇਸ ਕਰਨ ਲਈ ਚਾਹੀਦਾ ਪੈਸਾ, ਤੇ ਪੈਸਾ ਕੌਣ ਲਾਉਂਦਾ? ਪ੍ਰੋਡਿਊਸਰ। ਇੱਥੇ ਐਂਟਰੀ ਹੋਏਗੀ ਦਾ ਪ੍ਰੋਡਿਊਸਰ ਲੱਖਾ ਦੀ।
ਮੈਨੂੰ ਕੀ ਲੱਗਦਾ ਹੁਣ ਕਿ ਜਿੰਨੀ ਵਧੀਆ ਸਕ੍ਰਿਪਟ ਹੈ, ਮੈਨੂੰ ਨਾ ਨਹੀਂ ਕਰ ਸਕਦੀ, ਪਰ ਮੈਨੂੰ ਇੱਕ ਚੀਜ਼ ਹੋਰ ਲੱਗਦੀ ਹੈ ਵੀ ਜੇ ਤੁਸੀਂ ਇਹੋ ਜਿਹੀ ਮੈਨੂੰ ਇੱਕ ਸਕ੍ਰਿਪਟ ਦੀ ਇੱਕ ਲਾਈਨ ਲਈ ਇੱਕ ਵਾਰੀ ਵੀ ਮੀਟਿੰਗ ਤੇ ਦੁਬਾਰਾ ਬੁਲਾਇਆ ਨਾ, ਮੈਂ ਤੁਹਾਡੇ ਬਿਨਾਂ ਗਲਾਸ ਵਾਲੇ ਚਸ਼ਮੇ ਤੋਂ ਤੁਹਾਡੀ ਆਈਜ਼ ਬ੍ਰੇਕ ਕਰ ਦੂੰਗੀ।
ਹੂੰ ਜੀ ਹਾਂਜੀ, ਮੈਨੂੰ ਲੱਗਦਾ ਕਿ ਤੁਹਾਨੂੰ ਇਹ ਇਹ ਸੋਚ ਰਹੇ ਹੋ ਤੁਸੀਂ ਕਿ ਮੈਨੂੰ ਸਕ੍ਰਿਪਟ ਤੋਂ ਬਿਨਾਂ ਹੀ ਹਾਂ ਕਰ ਦੇਣੀ।
ਪਲੀਜ਼ ਪਲੀਜ਼, ਮੈਂ ਤੁਹਾਨੂੰ ਦੱਸ ਰਹੀ ਹਾਂ, ਮੈਂ ਆਈਜ਼ ਬ੍ਰੇਕ ਕਰ ਦੂੰਗੀ,
ਅੱਗੇ ਤਾਂ ਸੁਣੋ। ਅੱਛਾ, ਅੱਗੇ ਬਹੁਤ
ਆਈਜ਼ ਬ੍ਰੇਕ ਕਰ ਦੂੰਗੀ ਲੱਖਾ। ਬਸ ਬਸ।
ਅੱਗੇ ਸੁਣੋ ਤੁਸੀਂ, ਐਂਡ ਅਜੇ। ਉਹ ਤੋਂ ਬਾਅਦ ਕੀ ਹੈ? ਕੁੜੀਆਂ ਕਹਿੰਦੀਆਂ, "I will see you in court." ਬਹੁਤ ਲੰਬਾ ਕੇਸ ਚੱਲਦਾ ਹੈ, ਪੂਰੇ ਪੰਜ ਮਿੰਟ ਦਾ ਸੀਨ ਹੈ, ਤੇ ਉਸ ਕੇਸ ਦੇ ਦੌਰਾਨ ਪਤਾ ਲੱਗਦਾ ਹੈ ਕਿ ਮੁੰਡਾ ਸਲੇਡਾ ਹੈ, ਇਸ ਕਰਕੇ ਹਰ ਜਗ੍ਹਾ ਖੜਾ ਉਹ, ਠੀਕ ਹੈ? ਤੇ ਕੁੜੀਆਂ ਕੇਸ ਜਿੱਤ ਜਾਂਦੀਆਂ ਤੇ ਦਾ ਪ੍ਰੋਡਿਊਸਰ ਲੱਖਾ ਕੁੜੀਆਂ ਦੀ ਫੀਸ ਪੇ ਕਰ ਦਿੰਦਾ ਤੇ ਸਾਈਕਲ ਕਬਾੜੀਏ ਨੂੰ ਵੇਚ ਕੇ ਦਾ ਪ੍ਰੋਡਿਊਸਰ ਲੱਖਾ ਸਕੂਟੀ ਦੀ ਚਾਬੀ ਕੁੜੀ ਦੀ ਉਂਗਲ 'ਚ ਪਾ ਦਿੰਦਾ। ਮੈਂ ਤੁਹਾਡੀ ਉਂਗਲ 'ਚ ਚਾਬੀ ਪਾਉਂਗਾ ਸਕੂਟੀ ਦੀ, ਰਾਈਟ? ਬੜਾ ਰੋਮਾਂਟਿਕ ਸਕੂਨ ਹੈ।
ਮੇਬੈਕ ਦੀ, ਮੇਬੈਕ
ਹਾਂਜੀ ਹਾਂ, ਮੇਬੈਕ 'ਚ ਹੀ ਬਹਿ ਕੇ ਆਪਾਂ ਜਿਹੜਾ ਤੁਹਾਡਾ ਸਾਈਕਲ ਕਬਾੜੀਏ ਨੂੰ ਵੇਚਤਾ, ਸਾਰੀਆਂ ਚੀਜ਼ਾਂ ਹੋ ਗਈਆਂ, ਰਾਈਟ? ਤੇ ਇੱਥੇ ਫਿਰ ਟਵਿਸਟ ਹੈ, ਸੀਲੋ ਆਪਣੀ ਬੈਸਟੀ ਲਈ ਕੁਰਬਾਨੀ ਦੇ ਕੇ ਬਾਹਰ ਯੂਕੇ ਸ਼ਿਫਟ ਹੋ ਜਾਂਦੀ ਹੈ ਤੇ ਦਾ ਪ੍ਰੋਡਿਊਸਰ ਲੱਖਾ ਤੇ ਪੀਲੋ ਆਪਾਂ ਦੋਨੋਂ ਖੁਸ਼ੀ-ਖੁਸ਼ੀ ਜ਼ਿੰਦਗੀ ਸਪੈਂਡ ਕਰਦੇ ਹਾਂ।
लखे, तुम जहर पी लो, पी लो,
ਕਿੱਦਾਂ ਲੱਗਾ ਤੁਹਾਨੂੰ ਸਟੋਰੀ ਇਹ?
बता तो रही हूँ, तुम जहर पी लो।
मतलब आप ये कह रहे हैं कि मैं आपके प्यार में मर जाऊं?
नहीं, तुम कुछ ऐसा करो, ऐसा करो कि ये सारी अस्सी हजार ਸਟੋਰੀਜ਼।
ਆਪਾਂ ਪਾਣੀ ਐਕਸਚੇਂਜ ਕਰ ਸਕਦੇ ਹਾਂ, ਤੁਸੀਂ ਹੁਣ ਆਹ ਪੀਓ, ਮੈਂ ਉਹ ਪੀਣਾ, ਪਿਆਰ ਵਧੇਗਾ, ਆਈਸ ਬ੍ਰੇਕ ਹੁੰਦੀ ਹੈ।
ਮੈਨੂੰ ਤਾਂ ਲੱਗਦਾ ਮੇਰਾ ਇਨਫੈਕਸ਼ਨ ਵਧੂਗਾ, ਬ੍ਰੇਨ ਪ੍ਰੋਬਲਮਸ ਵਧਣਗੀਆਂ, mental stability and peace disorder ਵਧੂਗਾ।
ਦੇਖੋ, ਵਿਆਹ ਜਿਹੜਾ ਇੱਕ ਸੈਕਰੀਫਾਈਸ ਹੈ, ਇਹ ਚੀਜ਼ਾਂ ਹੁੰਦੀਆਂ ਹੀ ਹੈ। ਥੋੜਾ ਮੈਂਟਲ ਪੀਸ ਇੱਧਰ ਉੱਧਰ ਹੁੰਦਾ ਹੈ, ਬਟ ਆਪਾਂ ਦੋਨੋਂ ਐਡਜਸਟ ਕਰਾਂਗੇ ਜ਼ਿੰਦਗੀ ਦੇ ਵਿੱਚ।
ਹਾਂ,
ਠੀਕ ਹੈ, ਅੱਗੇ ਚੱਲਦੇ ਹਾਂ। ਐਨੀਥਿੰਗ ਤੁਸੀਂ ਕਹਿਣਾ ਚਾਹੋ ਕੁਝ ਇਸ ਮੀਟਿੰਗ ਬਾਰੇ?
ਮੈਂ ਕਹਿਣਾ ਚਾਹੂੰਗੀ ਵੀ ਮੈਂ ਬਹੁਤ ਮੀਟਿੰਗਸ ਕੀਤੀਆਂ, ਮੈਂ ਬਹੁਤ script ਸੁਣੀਆਂ,
But this one is different, this one is amazing.
Amazing, ਮਤਲਬ ਮਾਈਂਡ ਬਲੋਇੰਗ।
Thank you so much ਜੀ।
ਐਂਡ ਜੇ ਵੀ ਜੋ ਵੀ ਕੋਈ ਅਪਕਮਿੰਗ ਸਟਾਰਸ ਨੇ, ਜੋ ਕੁੜੀਆਂ ਬਹੁਤ ਵੱਡੀਆਂ ਸਟਾਰਸ ਬਣਨ ਜਾਂਦੀਆਂ ਨੇ, ਜਾਂ ਜਾਂ ਮੈਂ ਉਹ ਬਸ ਤਾਰੀਫ ਹੀ ਕਰਨ ਲੱਗੀ ਸੀ ਵੀ ਜਦੋਂ ਤੁਹਾਨੂੰ ਕੋਈ ਲੱਗਦਾ ਵੀ ਨਾ ਤੁਹਾਡੇ ਇਹੋ ਜਿਹੇ ਪ੍ਰੋਡਿਊਸਰਸ ਜਾਂ ਤੁਹਾਡੇ ਇਹੋ ਜਿਹੇ ਡਾਇਰੈਕਟਰਸ ਜਿਹੜੇ ਤੁਹਾਨੂੰ ਬਸ ਗੋਲੀ ਪਾਈ ਜਾ ਰਹੇ ਆ, ਤੁਹਾਨੂੰ ਫਿਲਮ ਸੁਣਾ ਰਹੇ ਆ, ਸਟਾਰਟ ਕਰ ਰਹੇ ਆ, ਵੀ ਤੁਹਾਡੇ ਟੌਪ ਦੇ ਨਾਲ ਦੀਆਂ ਮੈਚਿੰਗ ਗੱਡੀਆਂ ਨੇ ਐਂਡ ਤੁਹਾਡਾ ਰੋਲ ਹੈ ਉਹਦੇ 'ਚ ਸਾਈਕਲ ਚਲਾਉਣਾ, ਮਿਡ ਡੇ ਮੀਲ ਲਈ ਘਰੋਂ ਡਿਸ਼ਸ ਲੈ ਕੇ ਜਾਣੀਆਂ, ਕਟੋਰੀ ਤੇ ਚਮਚ।
ਤੇ ਉਹ ਲੱਖੇ ਨਾਲ ਜ਼ਰੂਰ ਮੀਟਿੰਗ ਕਰਨ। ਹਾਂ ਹੂੰ ਹਰ ਕੋਈ ਨਹੀਂ ਸੋਚ ਸਕਦਾ ਤਾਨੀਆ ਜੀ।
ਹਰ ਕੋਈ ਨਹੀਂ,
ਇਸ਼ਾਰਾ ਸਮਝਦਾਰ ਨੂੰ ਇਸ਼ਾਰਾ ਕਾਫੀ ਹੁੰਦਾ। ਸੋ ਮੈਂ ਜੋ ਕਹਿਣਾ ਸੀ ਲੱਖਾ ਜੀ, ਮੈਂ ਕਹਤਾ।
ਮੈਨੂੰ ਇਸ਼ਾਰਾ ਕੀ ਕੀਤਾ ਤੁਸੀਂ?
ਹੁਣ ਤੁਹਾਡੇ ਲਈ ਮੇਰੇ ਕੋਲ ਕੁਝ ਹੈ,
ਅੱਛਾ, ਜਿਹੜੀ ਕਿਸਮਤ ਟੂ ਚ ਤੁਸੀਂ ਵਿਗ ਯੂਜ਼ ਕੀਤੀ, ਉਹ ਕਿੱਥੇ ਅੱਜ ਕੱਲ? ਕਿਉਂਕਿ ਮੈਂ ਸੋਚ ਰਿਹਾ ਸੀ ਵਿਗ ਲਵਾ ਲਾਂ ਤੇ ਮੈਨੂੰ ਦੇ ਦਿੰਦੇ, ਅੱਜ ਕੱਲ ਫ੍ਰੀ ਹੋਣੀ ਆ ਉਹ।
ਵਿਖਾਇਓ। ਮੈਨੂੰ ਤਾਂ ਲੱਗਦਾ ਵੀ ਜੋ ਮੈਂ ਆਪਣੇ ਪਰਸ 'ਚ ਲੈ ਕੇ ਆਈ ਹਾਂ, ਤੁਸੀਂ ਉਹ ਵੀ ਰੱਖ ਲਓਗੇ।
ਇਹਦੇ ਚ ਨਾ ਜਿਹੜੀ ਜੇਬਾਂ 'ਚ ਪੈਸੇ ਪਾ ਦਿਓ, ਪੰਜ ਪੰਜ ਹਜ਼ਾਰ ਦੋਨੋਂ ਸਾਈਡ ਪਾ ਦਿਓ, ਬੜਾ ਸਕੂਨ ਦੇਗਾ ਤੁਹਾਨੂੰ ਇਹ।
ਇਹ ਕੀ ਲਿਖਿਆ ਲੱਖੇ? American Army guys, he was associated there. Special cap ਇਹਨਾਂ ਲਈ ਬਣੀ, ਇਹਨੂੰ ਪਤਾ ਨਹੀਂ ਲਿਖਿਆ ਕੀ।
ਫ੍ਰੈਂਚ ਚ ਲਿਖਿਆ।
ਇੰਨਾ ਟਾਈਮ ਵੇਸਟ ਕਰਨ ਲਈ, ਇੰਨੀ ਪਕਾਈ ਮਾਰਨ ਲਈ, ਇਹ ਅਨਰੋਮਾਂਟਿਕ।
So Tania ji, anything you want to ask? ਔਰ
Yes, I want to ask ਕਿ ਦੁਬਾਰਾ ਮੈਨੂੰ ਇਹੋ ਜਿਹੀ ਮੀਟਿੰਗਸ ਤੇ ਨਾ ਬੁਲਾਇਆ ਜਾਏ। I want to ask ਕਿ ਜੇ ਮੀਟਿੰਗ ਤੇ ਬੁਲਾਇਆ, ਪਹਿਲੇ ਕੁਝ ਖਾਣ ਲਈ ਵੀ ਮੰਗਾਇਆ ਜਾਏ। And I want to say,
ਆਪਾਂ ਚੱਲਦੇ ਹਾਂ, ਇੱਥੇ ਨਾਲ ਹੀ ਸੈਂਡਵਿਚ ਮਿਲਦਾ, ਦਸ ਰੁਪਏ ਦੇ ਤਿੰਨ ਮਿਲਦੇ, ਬਹੁਤ ਸਵਾਦ।
ਲੱਖੇ ਪਲੀਜ਼, ਇੰਨਾ ਨਾ ਮੈਂ ਕਦੀ ਮੈਂ ਕਦੀ ਜ਼ਿੰਦਗੀ 'ਚ ਇਰੀਟੇਟ ਨਹੀਂ ਹੋਈ ਕਿਸੇ ਤੇ, ਪਰ ਅੱਜ ਉਹ barrier the one and only ਲੱਖੇ ਨੇ ਬ੍ਰੇਕ ਕਰਤਾ guys. Hi guys, welcome to Lakha's show guys. Guys, अगर आपने अभी तक लखे का शो नहीं देखा गाइस, तो आप देखें गाइस।
ਯਾ ਦੇਖੀਏ guys, thank you so much,
और जो लखे ने स्टोरी लिखी है ना गाइस, सुने guys.
thank you guys.
क्या आप हॉलीवुड फेल है गाइस, अवेंजर्स अवेंजर्स से बियॉन्ड है स्टोरी गाइस। और ये हमारा लखा गाइस, पकड़िए इसको गाइस।
ਤਾਂ ਮਤਲਬ ਤੁਸੀਂ ਫਿਲਮ ਕਰ, ਮੈਨੂੰ ਲੱਗਦਾ ਤੁਹਾਨੂੰ ਐਕਟਰਸ ਨਹੀਂ ਟੀਚਰ ਹੋਣਾ ਚਾਹੀਦਾ ਜਿਸ ਹਿਸਾਬ ਨਾਲ ਤੁਸੀਂ ਕੁੱਟਦੇ ਹੋ।
ਤੇ ਮੈਨੂੰ ਵੀ ਲੱਗਦਾ ਤੁਹਾਨੂੰ ਪ੍ਰੋਡਿਊਸਰ ਨਹੀਂ,
ਇੱਕ ਰੋਮਾਂਟਿਕ ਹਸਬੈਂਡ ਹੋਣਾ ਚਾਹੀਦਾ ਜੀ।
ਅਸਾਈਲਮ ਕੈਂਡੀਡੇਟ ਹੋਣਾ ਚਾਹੀਦਾ ਸੀ, ਜਿੰਨਾ ਤੁਸੀਂ ਸਿਰ ਖਾਂਦੇ ਹੋ।
ਕਿਹੜਾ ਕੈਂਡੀਡੇਟ?
ਅਸਾਈਲਮ ਕੈਂਡੀਡੇਟ,
ਜਿਹੜਾ ਮਿਸਾਈਲ ਸੁੱਟਦਾ ਹੈ?
ਮੈਂਟਲ ਅਸਾਈਲਮ ਕੈਂਡੀਡੇਟ.
ਅੱਛਾ, ਵੈਸੇ ਵੀ ਜਿਹੜਾ ਮਿਸਾਈਲ ਸੁੱਟਦਾ ਉਹ ਮੈਂਟਲੀ ਹੋਊਗਾ, ਕਿਉਂਕਿ ਜੰਗਾਂ ਜਿਹੜੀਆਂ ਮੈਨੂੰ ਪਸੰਦ ਨਹੀਂ। ਅਸੀਂ ਪਿਆਰ ਦੇ ਪ੍ਰਤੀਕ ਆ
ਹਾਂ।
ਤੇ missile candidate I don't like. Thank you guys and done for the day and ਆਪਣੀ ਮੀਟਿੰਗ ਡਨ ਹੈ। ਮੈਂ ਤੇ ਤਾਨੀਆ ਇਕੱਠੇ ਕੰਮ ਕਰ ਰਹੇ ਹਾਂ ਤੇ ਬਸ ਤੁਸੀਂ ਇਹ ਮੀਟਿੰਗ ਨੂੰ ਪਿਆਰ ਦਿਓ। ਤੇ guys thank you and Instagram ਤੇ ਤੁਸੀਂ ਦੱਸ ਸਕਦੇ ਹੋ ਕਿ ਇਹ ਮੀਟਿੰਗ ਕਿੱਦਾਂ ਦੀ ਰਹੀ। I am ਲੱਖਾ ਦੇ ਨਾਂ ਤੋਂ ਮੇਰਾ ਅਕਾਊਂਟ ਹੈ, I am ਦੇ ਵਿੱਚ ਇਹ ਨਹੀਂ ਹੈਗਾ। Thank you and keep subscribe Fivewood.
Hi folks, I hope ਤੁਹਾਨੂੰ ਲੱਖੇ ਦੀ ਇੰਨੀ ਇੰਨੀ ਜ਼ਿਆਦਾ ਪਿਆਰੀਆਂ ਗੱਲਾਂ ਪਸੰਦ ਆਈਆਂ ਹੋਣਗੀਆਂ।
ਪਿਆਰੀਆਂ ਗੱਲਾਂ
ਐਂਡ I hope guys ਕਿ ਤੁਹਾਡੀ ਲਾਈਫ 'ਚ ਜੇ ਤੁਹਾਡੇ ਆਸ-ਪਾਸ ਇਹੋ ਜਿਹੇ ਮੁੰਡੇ ਨੇ, ਕਿਨਾਰਾ ਕਰ ਲਿੱਤਾ ਜਾਏ ਗਾਇਸ।
ਤੇ ਉਹਨਾਂ ਨੂੰ ਫੜ ਲਓ, ਪਿਆਰ ਕਰ ਲਓ ਉਹਨਾਂ ਨੂੰ।
<laughs> Okay, bye.